ਇੱਧਰ ਤੁਸੀਂ ਦੇਖੋ ਜੀ, ਕੱਦੂ ਆ ਜਿਹੜੇ, ਇਹ ਹੁਣ ਨਾ ਇੱਥੋਂ ਇਹ ਇਹ ਪੀਲਾ ਜਿਹੜਾ ਪੈਣਾ ਸ਼ੁਰੂ ਹੋ ਗਿਆ, ਬਟ ਇਹ ਹੁਣ ਹਾਲੇ ਸਖਤ ਹੈ, ਇਹਦਾ ਮਤਲਬ ਇਹਨੇ ਡਿੱਗਣਾ ਨਹੀਂ। ਹੁਣ ਜੇ ਤੁਹਾਡੇ ਕੱਦੂਆਂ ਨੂੰ ਫਲ ਨਹੀਂ ਆ ਰਿਹਾ, ਤੋਰੀਆਂ ਨੂੰ ਫਲ ਨਹੀਂ ਆ ਰਿਹਾ, ਤੁਸੀਂ ਹਲਵੇ ਲਗਾਏ ਆ ਜਾਂ ਵੇਲ ਵਾਲੀ ਕੋਈ ਵੀ ਐਸੀ ਜਿਹੜੀ ਫਸਲ ਤੁਸੀਂ ਲਗਾਈ ਆ, ਜੇ ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਫਲ ਨਹੀਂ ਆ ਰਿਹਾ ਤਾਂ ਤੁਸੀਂ ਕੀ ਕਰਨਾ? ਸਾਡੇ ਦੇਖੋ ਫਰੂਟਿੰਗ ਮੈਂ ਤੁਹਾਨੂੰ ਵਿਖਾ ਦਿੰਦਾ, ਇਹ ਵੀ ਫਲ ਲੱਗੇ ਆ ਜੀ ਬਿਲਕੁਲ। ਇਹਦੇ ਨਾਲ ਦੇਖੋ ਇੱਥੇ ਵੀ ਫਲ ਲੱਗਾ, ਇੱਥੇ ਵੀ ਫਲ ਲੱਗਾ। ਇੰਨੀ ਕੁ ਜਗ੍ਹਾ 'ਤੇ ਤੁਹਾਨੂੰ ਚਾਰ ਪੰਜ ਫਲ ਜਿਹੜੇ ਦਿਖ ਪਏ। ਇੱਧਰ ਵੀ ਇੱਧਰ ਵੀ ਫਲ ਲੱਗਾ ਤੇ ਬਹੁਤ ਸੋਹਣਾ ਫਲ ਸਾਡੀ ਫਸਲ ਦੇ ਵਿੱਚ ਆ ਰਿਹਾ, ਜਿੰਨੀ ਕਿ ਸਾਨੂੰ ਜ਼ਰੂਰਤ ਹੈ, ਕਿਉਂਕਿ ਇਹ ਸਾਡੀ ਕਿਚਨ ਗਾਰਡਨਿੰਗ ਵਾਲੀ ਏਰੀਆ ਹੈ, ਕਿਉਂਕਿ ਲੰਮੇ ਬਹੁਤ ਜ਼ਿਆਦਾ ਲੈਵਲ ਤੇ ਇਸ ਵਾਰ ਅਸੀਂ ਕੱਦੂ ਦੀ ਕਾਸ਼ਤ ਜਿਹੜੀ ਨਹੀਂ ਕੀਤੀ। ਹੁਣ ਇਹ 'ਚ ਕੀ ਐਸਾ ਟ੍ਰਿਕ ਵਰਤਿਆ ਕਿ ਜਿਹਦੇ ਨਾਲ ਫਲ ਹੀ ਫਲ ਹੋ ਗਿਆ? ਦੇਖੋ ਹੁਣ ਮੈਂ ਤੁਹਾਨੂੰ ਜੇ ਗਿਣਤੀ ਕਰਾਵਾਂ, ਜਿਹੜਾ ਨਵਾਂ ਫਲ ਆ ਰਿਹਾ, ਇੱਕ ਫਿਰ ਇੱਥੇ ਆ ਗਿਆ ਜੀ, ਇਹ ਵੀ ਫੀਮੇਲ ਫਲਾਵਰ ਹੈ, ਆ ਵੀ ਫੀਮੇਲ ਫਲਾਵਰ ਆ ਗਿਆ, ਇੱਥੇ ਫਿਰ ਫੀਮੇਲ ਫਲਾਵਰ ਆ ਗਿਆ ਤੇ ਇੱਕ ਇੱਥੇ ਫੀਮੇਲ ਫਲਾਵਰ ਆ ਗਿਆ। ਇਹ ਇੱਕ ਲਾਈਨ 'ਚ ਚਾਰ ਫੀਮੇਲ ਫਲਾਵਰ ਆ ਗਏ। ਹੁਣ ਤੁਸੀਂ ਕਰਨਾ ਕੀ ਹੈ ਜੀ? ਚਾਹੇ ਤੁਸੀਂ ਕੱਦੂ ਲਾਇਆ, ਚਾਹੇ ਤੁਸੀਂ ਤੋਰੀ ਲਾਈ, ਚਾਹੇ ਤੁਸੀਂ ਹਲਵਾ ਲਾਇਆ, ਪਹਿਲਾਂ ਤਾਂ ਇਹ ਵੇਖਣਾ ਕਿ ਫਲਾਵਰ ਤੁਹਾਡੇ ਕਿੰਨੇ ਕੁ ਆ ਰਹੇ। ਦੇਖੋ ਹੁਣ ਇੱਥੇ ਵੀ ਦੇਖੋ, ਮੈਂ ਇਹ ਨਹੀਂ ਵੀ ਤੁਹਾਨੂੰ ਕਹਿੰਦਾ ਵੀ ਇੱਕ ਮੈਂ ਤੁਹਾਨੂੰ ਵਿਖਾ ਦਿੱਤੀ, ਇੱਧਰ ਵੀ ਦੇਖੋ ਤਿੰਨ ਫਲਾਵਰ ਇੱਥੇ ਆ ਜੀ, ਇੱਕ ਹੀ ਇੱਕ ਹੀ ਜਗ੍ਹਾ ਤੇ ਹੈ ਨਾ। ਤਾਂ ਜਿੰਨੀ ਕੁ ਸਾਨੂੰ ਫਲਾਵਰਿੰਗ ਫਰੂਟਿੰਗ ਚਾਹੀਦੀ ਸਾਡੇ ਖੇਤ ਦੇ ਵਿੱਚ ਆ ਰਹੀ ਹੈ। ਹੁਣ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਜੇ ਤਾਂ ਤੁਹਾਡੇ ਖੇਤ ਦੇ ਵਿੱਚ ਮੇਲ ਫਲਾਵਰ ਇਕੱਲਾ ਆ ਰਿਹਾ, ਮੇਲ ਫਲਾਵਰ ਮੇਰੇ ਕਹਿਣ ਦਾ ਮਤਲਬ ਹੈ ਕਿ ਇਕੱਲਾ ਐਸਾ ਫੁੱਲ ਹੈ ਆਹ ਵਾਲਾ, ਇਕੱਲੇ ਇਹੋ ਫੁੱਲ ਖਿੜਦੇ ਆ, ਇਹਦੇ ਨਾਲ ਦਾ ਫੁੱਲ ਨਹੀਂ ਖਿੜਦਾ। ਮਤਲਬ ਜਿਹਦੇ ਪਹਿਲ ਜਿਹੜਾ ਫੀਮੇਲ ਹੋਊਗਾ ਉਹਨੂੰ ਹੀ ਫਲ ਪੈਣਾ, ਪਹਿਲਾਂ ਕੱਦੂ ਪਿੱਛੇ ਫੁੱਲ, ਇਹਨੂੰ ਇਹਨੇ ਬਣਨਾ ਜੀ, ਉੱਦਾਂ ਦੂਜਿਆਂ ਨੇ ਨਹੀਂ ਬਣਨਾ। ਜੇ ਤਾਂ ਦੋ ਆ ਇਕੱਲੇ ਆਹ ਫੁੱਲ ਆ ਰਹੇ ਹਨ ਆਹ ਵਾਲੇ, ਫਿਰ ਤੁਸੀਂ ਕੀ ਕਰਨਾ, ਸਿੰਪਲ ਹੈ, ਬਹੁਤ ਸਿੰਪਲ, ਇੱਥੋਂ ਆਹ ਵਾਲੀ ਟਾਹਣੀ ਆ, ਇਹਦਾ ਜਿਹੜਾ ਸਿਰਾ ਇਹਨੂੰ ਕੱਟ ਦਿਓ, ਜਿਹੜੀਆਂ ਇੱਥੋਂ ਸਾਈਡ ਬ੍ਰਾਂਚਾਂ ਨਿਕਲਣਗੀਆਂ, ਠੀਕ ਹੈ ਜੀ, ਉੱਤੇ ਤੁਹਾਡੇ ਫੀਮੇਲ ਫਲਾਵਰ ਆਉਣੇ ਸ਼ੁਰੂ ਹੋ ਜਾਣਗੇ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਨੰਬਰ ਇੱਕ ਕਨਸੈਪਟ। ਜੇ ਬਹੁਤ ਜ਼ਿਆਦਾ ਤੁਹਾਡੇ ਲੈਵਲ ਦੇ ਉੱਤੇ ਇਹ ਖਿਲਾਰਾ ਪਿਆ ਆ, ਫਿਰ ਤੁਸੀਂ ਇੱਥੇ ਲੀਓਸਿਨ ਵਗੈਰਾ ਜਾਂ ਚਮਤਕਾਰ ਵਗੈਰਾ ਦਵਾਈ ਵੀ ਕਰ ਸਕਦੇ ਹੋ ਕੱਦ ਰੋਕਣ ਲਈ। ਨੰਬਰ ਦੋ, ਜੇ ਫਲ ਲੱਗਦਾ ਐਡਾ ਕੁ ਲੱਗਦਾ, ਉਸ ਤੋਂ ਬਾਅਦ ਝੜ ਜਾਂਦਾ, ਤਾਂ ਤੁਸੀਂ ਇੱਥੇ ਕੋਈ ਚੰਗਾ ਵਧੀਆ ਤੇ ਸੋਹਣਾ ਫੰਗੀਸਾਈਡ ਕਰੋ। ਰਿਡੋਮਿਲ ਗੋਲਡ ਕਰ ਸਕਦੇ ਹੋ, ਐਲੀਏਟ ਕਰ ਕਰ ਸਕਦੇ ਹੋ, ਐਕਰੋਬੈਟ ਪਲੱਸ ਪੋਲੀਰਾਮ ਮਿਕਸ ਕਰਕੇ ਕਰ ਸਕਦੇ ਹੋ, ਉਹ ਕਰੂਗਾ, ਉਹ ਇਹਦਾ ਹੱਲ ਹੋ ਜਾਊਗਾ ਜੇ ਫੰਗਸ ਦਾ ਨੁਕਸ ਹੋਇਆ। ਨੰਬਰ ਤਿੰਨ, ਜੇ ਕੱਦੂ ਤੇ ਇਸ ਤਰੀਕੇ ਨਾਲ ਦਾਗ ਪੈ ਰਿਹਾ, ਦੇਖੋ ਇੱਧਰ ਦਾਗ ਪਿਆ, ਇਹ ਫਰੂਟ ਫਲਾਈ ਦੇ ਕਾਰਨ ਹੈ ਜੀ। ਫਰੂਟ ਫਲਾਈ, ਫਲ ਮੱਖੀ ਨੇ ਇਹਨੂੰ ਡੰਗ ਮਾਰਿਆ। ਤੁਸੀਂ ਜਦੋਂ ਫੰਗੀਸਾਈਡ ਕਰਨਾ ਹੈ ਨਾ, ਫੰਗੀਸਾਈਡ ਦੇ ਵਿੱਚ ਤੁਸੀਂ ਜਿੱਦਾਂ ਆਪਣਾ ਬਾਇਰ ਦਾ ਸੋਲੋਮੋਨ ਆਉਂਦਾ, ਬਾਇਰ ਦਾ ਸੋਲੋਮੋਨ ਵਿੱਚ ਐਡ ਕਰ ਲਓ, ਸ਼ਾਮ ਦੇ ਸਮੇਂ ਤੇ ਇੰਜਨ ਵਾਲੇ ਪੰਪ ਨਾਲ ਉਹਨੂੰ ਸਪਰੇਅ ਕਰਾ ਦਿਓ, ਤੁਹਾਨੂੰ ਉਹਦੇ ਬਹੁਤ ਸੋਹਣੇ ਰਿਜ਼ਲਟ ਮਿਲ ਜਾਣਗੇ। ਹੁਣ ਕਈ ਜਗ੍ਹਾ ਤੇ ਕੀ ਹੋ ਰਿਹਾ ਕਿ ਨਾ ਤਾਂ ਮੇਲ ਫਲਾਵਰ ਆ ਰਿਹਾ ਤੇ ਨਾ ਹੀ ਫੀਮੇਲ ਫਲਾਵਰ, ਮਤਲਬ ਕੁਝ ਵੀ ਨਹੀਂ, ਨਥਿੰਗ, ਕੁਝ ਨਹੀਂ ਆ ਰਿਹਾ। ਉਸ ਜਗ੍ਹਾ ਤੇ ਤੁਸੀਂ ਵੀਰੇ ਬਾਇਰ ਦੀ ਪਲੈਨੋਫਿਕਸ ਦਵਾਈ ਕਰੋ।
ਬਾਇਰ ਦੀ ਪਲੈਨੋਫਿਕਸ ਦਵਾਈ ਕਰੋ। ਚਾਰ ਐਮ ਐਲ ਪਾਓ ਜੀ ਪੱਚੀ ਲੀਟਰ ਪਾਣੀ 'ਚ, ਪੱਚੀ ਲੀਟਰ ਪਾਣੀ ਦੇ ਵਿੱਚ ਚਾਰ ਐਮ ਐਲ ਬਾਇਰ ਦੀ ਪਲੈਨੋਫਿਕਸ ਦਵਾਈ ਕਰੋ। ਉਹਦੇ ਨਾਲ ਕੀ ਹੋਊਗਾ ਕਿ ਉਹਦੇ ਹਾਰਮੋਨ ਬੈਲੈਂਸ ਹੋ ਜਾਣਗੇ ਤੇ ਤੁਹਾਡੇ ਫਲਾਵਰਿੰਗ ਫਰੂਟਿੰਗ ਜਿਹੜੀ ਸ਼ੁਰੂ ਹੋ ਜਾਊਗੀ। ਹੁਣ ਇਹ 'ਤੇ ਇੱਕ ਦੋ ਤੁਹਾਨੂੰ ਤਾਕਤ ਵਾਲੀਆਂ ਸਪਰੇਆਂ ਵੀ ਜਿਹੜੀਆਂ ਨਾਲ ਨਾਲ ਕਰਨੀਆਂ ਪੈ ਸਕਦੀਆਂ। ਹਾਂ, ਜਿਹਦੇ 'ਚ ਬਾਇਓਸਟੈਟ ਦੀ ਜਾਂ ਨੈਨੋਜੈਮ ਦੀ ਰਾਇਜੋਸ ਜਾਂ ਡਿਲਾਈਟ ਆਉਂਦੀ ਹੈ ਜੀ, ਆਈ ਪੀ ਐਲ ਦੀ ਫਾਈਵ ਜੀ ਆਉਂਦੀ ਹੈ, ਉਹ ਤੁਸੀਂ ਨਿਊਟਰੈਂਟ ਵਾਲੀਆਂ ਸਪਰੇਆਂ ਕਰ ਸਕਦੇ, ਔਰਗੈਨਿਕ ਵਾਲੇ ਵੀ ਉਹ ਕਰ ਸਕਦੇ ਆ ਜੀ, ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ। ਤੇ ਹੁਣ ਜਿਨ੍ਹਾਂ ਨੇ ਘਰ ਚ ਲਾਈਆਂ ਹਨਾ, ਉਹ ਕੀ ਇੱਥੇ ਟ੍ਰਿਕ ਵਰਤ ਸਕਦੇ ਆ? ਸਭ ਤੋਂ ਪਹਿਲਾਂ ਤੇ ਖੱਟੀ ਲੱਸੀ ਦਾ ਉਹ ਸਪਰੇਅ ਕਰਨ। ਖੱਟੀ ਲੱਸੀ ਉਹਨਾਂ ਨੇ ਰੱਖਣੀ ਹੈ ਚਾਰ ਤੋਂ ਪੰਜ ਦਿਨ। ਦਸ ਲੀਟਰ ਪਾਣੀ ਦੇ ਵਿੱਚ ਅੱਧਾ ਲੀਟਰ ਲੱਸੀ ਪਾ ਕੇ ਉਹ ਸਪਰੇਅ ਕਰ ਸਕਦੇ ਆ। ਖੱਟੀ ਲੱਸੀ ਨੂੰ ਇੱਕ ਤਾਂਬੇ ਵਾਲੇ ਭਾਂਡੇ 'ਚ ਪਾ ਕੇ ਰੱਖ ਦਿਓ, ਚਾਰ ਦਿਨ ਪਈ ਰਹਿਣ ਦਿਓ। ਉਸ ਤੋਂ ਬਾਅਦ ਪੰਜਵੇਂ ਦਿਨ ਤੁਸੀਂ ਉਹਦੀ ਸਪਰੇਅ ਕਰਨੀ ਹੈ, ਜਿਹੜੀ ਅੱਧਾ ਕੁ ਲੀਟਰ ਦਸ ਲੀਟਰ ਪਾਣੀ 'ਚ, ਠੀਕ ਹੈ ਜੀ। ਉਹਦੇ ਕੇ ਤੁਸੀਂ ਦੋ ਚਮਚੇ ਹਲਦੀ ਦੇ ਵਿੱਚ ਹੀ ਪਾ ਦੇਣੇ ਆ, ਉਹ ਤੁਹਾਡਾ ਐਂਟੀ ਬੈਕਟੀਰੀਅਲ ਦਾ ਵੀ ਕੰਮ ਜਿਹੜਾ ਨਾਲ ਕਰੂਗੀ। ਇੰਨਾ ਕੁ ਤੁਸੀਂ ਧਿਆਨ ਰੱਖਿਓ। ਤੇ ਬਾਕੀ ਪੰਦਰਾਂ ਅਗਸਤ ਤੋਂ ਬਾਅਦ ਸਾਰੀ ਤੁਹਾਡੀ ਫਰੂਟਿੰਗ ਵਗੈਰਾ ਸਹੀ ਹੋ ਜਾਣੀ ਆ। ਹੁਣ ਰੇਟ ਬਹੁਤ ਵਧੀਆ ਜੀ ਫਸਲ ਦਾ, ਪਰ ਫਲਾਵਰਿੰਗ ਫਰੂਟਿੰਗ ਘੱਟ ਹੈ। ਦੇਖੋ ਸਾਡੇ ਬਹੁਤ ਸੋਹਣੀ ਹੈ, ਬਾਬੇ ਨਾਨਕ ਦੀ ਕਿਰਪਾ ਹੈ ਜੀ। ਤੇ ਇਹਦੇ ਸੰਬੰਧ ਜੇ ਕੋਈ ਹੋਰ ਸੁਝਾਅ ਜਾਂ ਸੁਝਾਅ ਹੋਏ, ਸੁਝਾਅ ਜਾਂ ਤੁਹਾਡਾ ਸਵਾਲ ਹੋਏ ਤਾਂ ਆਪਾਂ ਨੂੰ ਪੁੱਛ ਸਕਦੇ ਹੋ ਜੀ, ਤੇ ਆਪਾਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਜੇ ਹੁਣ ਤੁਸੀਂ ਕੋਈ ਵੀ ਨਹੀਂ ਕਰਨਾ ਤਾਂ ਸਿੰਪਲ ਭਾਜੀ ਇੱਥੋਂ ਅੱਗੇ ਇਹਦੇ ਟੂਸੇ ਕੱਟ ਦਿਓ, ਸਾਈਡ ਬ੍ਰਾਂਚਾਂ ਜਿਹੜੀਆਂ ਸ਼ੁਰੂ ਹੋਣਗੀਆਂ ਉਹਨਾਂ ਨੂੰ ਫਲ ਆਉਣਾ ਸ਼ੁਰੂ ਹੋ ਜਾਊਗਾ। ਪੰਦਰਾਂ ਅਗਸਤ ਤੋਂ ਬਾਅਦ ਸਭ ਕੁਝ ਨਾਰਮਲ ਹੋਣ ਦੀ ਉਮੀਦ ਹੈ। ਤੇ ਸਾਡੇ ਤਾਂ ਚਲੋ ਥੋੜ੍ਹੀ ਜਿਹੀ ਮੈਨੇਜਮੈਂਟ ਚੰਗੀ ਕਰਕੇ ਸੋਹਣਾ ਫਰੂਟ ਸੈੱਟ ਹੋ ਰਿਹਾ ਜੀ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।